ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹੁੰਚ ਚੁੱਕੇ ਹਾਂ ਜੀ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ। ਸਾਰਿਆਂ ਦਾ ਤੁਹਾਡਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ Aujla Travel Vlogs ਤੇ। ਤੇ ਸੰਗਤ ਜੀ, ਕਰੋ ਦਰਸ਼ਨ ਜੀ, ਸ਼ਹੀਦੀ ਸਭਾ ਦੇ ਦਿਨ ਚੱਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਹੀ ਸੰਗਤਾਂ ਨੇ ਜਿਹੜੀਆਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। ਤੇ ਅੱਗੇ ਅੱਗੇ ਵੀਡੀਓ ਦੇ ਵਿੱਚ ਤੁਸੀਂ ਸਾਰਾ ਸ਼ਹੀਦੀ ਸਭਾ ਦਾ ਜਿਹੜਾ ਦਰਸ਼ਨ ਹੈ, ਸੰਗਤ ਦੇ ਦਰਸ਼ਨ ਹੈ, ਗੁਰਦੁਆਰਾ ਸਾਹਿਬ ਦੇ ਦਰਸ਼ਨ ਹੈ, ਕਰਦੇ ਰਹੋ ਜੀ।
ਪਤਾ ਨਹੀਂ ਕਿਹੜਾ। ਫਿਰ ਮਾਮਾ ਆ ਗਈ, ਇਹ ਤਾਂ ਨੇੜੇ ਵਾਲਿਆਂ ਦਾ ਹੀ।
ਮਿਲਦੇ ਹਾਂ ਜਲਦੀ ਅਗਲੇ ਬਲੌਗ ਦੇ ਵਿੱਚ। ਵੀਡੀਓ ਇੱਦਾਂ ਹੀ ਚੱਲਦੀ ਰਹੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਮਹਾਰਾਜ ਜੀ ਦੇ ਦੋਨੇ ਸਾਹਿਬਜ਼ਾਦੇ ਜੋ ਸੀਗੇ, ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਹੋਣੀ, ਉਹ 7-8 ਕਿਲੋਮੀਟਰ ਤੱਕ ਜੰਗ ਯੁੱਧ ਕਰਦੇ ਕਰਦੇ ਨਿਕਲ ਗਏ। ਔਰ ਸ਼ਹੀਦ ਮਹਾਰਾਜ ਜੀ ਦੇ ਸਾਹਿਬਜ਼ਾਦੇ ਮਹਾਰਾਜ ਜੀ ਦਾ ਕਿਰਪਾ ਦੇ ਨਾਲ, ਸਤਿਗੁਰੂ ਜੀ ਦੇ ਨਾਲ, ਹੁਣ ਤਾਂ ਕਈ ਸੰਗਤਾਂ ਨੂੰ ਉੱਥੇ ਜਾਂਦੀਆਂ ਨੂੰ ਪਤਾ ਨਹੀਂ ਹੈ।
ਦੁੱਧ ਵੀ ਨਿਆਰਾ ਜਿਹਾ ਫੜ ਕੇ।
ਮਹਾਰਾਜ ਜੀ ਦੇ ਕਈਆਂ ਨੂੰ ਮਾਰਦੇ ਹੋਏ ਮੁਗਲ ਫੌਜਾਂ ਬਾਹਰ ਜਾਣ ਦੇ ਨਾਲ ਭਾਈ ਦਇਆ ਸਿੰਘ ਹੋਣੀ ਹਨ, ਭਾਈ ਕਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੇ, ਤੇ ਬਾਕੀ ਗੁਰੂ ਸਾਹਿਬ ਜੀ ਹੌਲੀ ਹੌਲੀ ਸ਼ਹੀਦੀਆਂ ਪਾ ਗਏ ਤੇ ਬਾਕੀ ਪਰਿਵਾਰ ਦੇ ਸਾਧ ਸੰਗਤ ਜੀ ਮਹਾਰਾਜ ਜੀ ਦਾ।
ਲਿਆ ਜੇ ਲਿਆਉਣੀ ਆ ਕੋਈ ਆ ਦੇ। ਇਹ ਸਾਰੀ ਆ ਜਾ, ਛੱਡ ਉਧਰ। ਹੁਣ ਕਿੱਥੇ ਮਿਲਣੀ ਆ ਇਹ?
ਵਾਹਿਗੁਰੂ।
ਇੱਧਰ ਨੂੰ ਜਾਣਾ ਜੇ ਜਾਣਾ ਐ ਨੂੰ ਪਰਾਂ ਨੂੰ।
ਦੀਦੀ ਹੋਰ ਤਾਂ ਉਹ ਬੈਠ ਗਈਆਂ। ਵੀਰ ਜੀ, ਸਾਈਡ ਤੇ ਹੋ ਜਾਓ।
ਚੈੱਕ ਕਰਦੇ ਫਿਰਦੇ ਨੇ।